ਧੋਣ ਵਾਲੀ।
ਤੇ ਮੈਂਨੇ ਕੀ ਕੱਢਿਆ?
ਕੀ ਕੱਢਿਆ? ਨਿਕਲੇ ਨਹੀਂ।
ਨਿਕਲਿਆ।
ਸਕੂਲ ਵਾਲੇ ਬੋਟਲ ਤਿੰਨ ਨੇ ਤੇਰੇ ਕੋਲ। ਨਾ ਨਾ ਬਈ।
ਬੋਲ।
ਉਹ ਸਕੂਲ ਵਾਲੀ ਬੋਟਲ ਕਹਿੰਦੀ ਤੈਨੂੰ ਨਹੀਂ ਇਹਦੇ ਕੋਲ।
ਮੰਮੀ, ਮੈਂ ਕਿਹਾ ਭਲਾ, ਮੈਂ ਕਿਆ ਕਹੂੰਗੀ? ਮੇਰੇ ਕੋਲ ਇੱਕ ਬੋਤਲ ਹੈਗੀ ਆ।
ਚਲੋ ਬੈਠ। ਹਾਂ ਠੀਕ ਹੈ, ਬੈਠ ਬੈਠ, ਬਹਿ ਕੇ ਗੱਲ ਕਰ, ਬਹਿ ਕੇ ਗੱਲ ਕਰ ਮੇਰੇ ਨਾਲ। ਬੜੀ ਚਲਾਕ ਨਾ ਬਣ, ਬਹਿ ਕੇ ਗੱਲ ਕਰ ਮੇਰੇ ਨਾਲ।
ਆ ਦੇਖੋ। ਤੇ ਮੈਨੂੰ ਇੱਕ ਬੋਤਲ ਪਸੰਦ ਕਰਨ ਦੋ।
ਸਕੂਲ ਦੀ ਵਰਦੀ ਮਿਲੂਗੀ, ਬੁੱਕਸ ਮਿਲਣਗੀਆਂ ਬਸ।
ਮੰਮਾ, ਮੈਂ ਹਰ ਜਿਹਾ ਟਿਫਨ ਲੈਣਾ, ਉਹ ਇੱਧਰ ਕਰ ਦੋ। ਆਹ ਵਾਲਾ ਐ ਉੱਪਰ ਹੁੰਦਾ ਉਹਦਾ ਸਪੇਸ।
ਠੀਕ ਆ, ਲੈ ਲਈ, ਬਟ ਬੋਟਲ ਨਹੀਂ, ਤਿੰਨ ਨੇ ਪੁੱਤ ਤੇਰੇ ਕੋਲੇ।
ਜਮੈਟੀ।
ਕੁਦਰਤ।
ਜਮੈਟੀ ਦਾ ਵੀ ਲੈ ਸਕਦੀ ਹਾਂ ਜੇ ਬੋਤਲ ਨਹੀਂ ਲਵਾਉਣੀ ਤਾਂ ਜਮੈਟੀ ਦਾ। ਇਹ 'ਚ ਇੱਕ ਆਪਸ਼ਨ ਆ, ਬੋਤਲ ਮੈਂ ਆਪਦੇ ਹਿਸਾਬ ਨਾਲ ਲੈ ਲੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਪ੍ਰਿੰਸੀਪਲ ਮੈਮ ਦਾ ਅੱਧਾ ਅੱਧਾ ਹੱਕ ਸਾਡਾ ਬਣਦਾ, ਅੱਧਾ ਹੱਕ ਮੈਮ ਦਾ ਬਣਦਾ। ਪ੍ਰਿੰਸੀਪਲ ਮੈਮ ਦਾ ਅੱਧਾ ਹੱਕ ਜਵਾਕਾਂ ਦਾ।
ਮੈਡਮ ਨੂੰ ਕਹ ਤੁਹਾਨੂੰ ਜਵਾਕ ਦਿੱਤਾ, ਪੜ੍ਹਾਓ ਲਿਖਾਓ, ਕਿਤਾਬਾਂ ਲਿਆ ਕੇ ਦਿਓ, ਸਾਰਾ ਕੁਝ ਕਰੋ ਕਹਿ।
ਹੋਰ ਕਿਤਾਬਾਂ ਜਿਵੇਂ ਸਰਕਾਰੀ ਸਕੂਲ ਦੀਆਂ
ਨਹੀਂ, ਸਰਕਾਰੀ ਸਕੂਲ ਚ ਲਾ ਦੇ ਬਾਪੂ।
ਓ ਬਾਬਾ ਰੇ ਬਾਬਾ।
ਨਾਲੇ ਪਿੰਡ ਰੋਟੀ ਅੱਧੀ ਛੁੱਟੀ ਆ ਕੇ ਖਾ ਜਾ ਕਰ।
ਓ ਬਾਬਾ ਰੇ ਬਾਬਾ।
ਦਲੀਆ ਮਿਲਿਆ ਕਰੂ, ਨਾਲੇ ਚੌਲ ਤੇਰੇ ਫੇਵਰੇਟ ਹੈ। ਨਹੀਂ ਨੰਬਰ।
ਨਾ ਘਰੇ ਲਿਆ ਕੇ ਦੁੱਧ ਭਰਾ ਕੇ।
ਨਾ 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 ਨਾ।
ਨਾਲੇ ਮਾਮਾ ਖਾ ਲਿਆ ਕਰੂ।
ਨਾ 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 ਨਾ, ਮੈਨੂੰ ਨਵੀਆਂ ਬੁੱਕਾਂ ਦਵਾਈ।
ਮੈਨੂੰ ਨਹੀਂ ਆ ਬੱਕਾ।
ਹਲੇ ਕੋਈ ਪੜ੍ਹਾਈ ਨਹੀਂ ਸ਼ੁਰੂ ਹੁੰਦੀ।
ਭੈਣੇ, 1 ਤਰੀਕ ਤੋਂ ਨਿਊ ਕਲਾਸ ਸ਼ੁਰੂ।
ਨਹੀਂ ਸ਼ੁਰੂ ਹੈਗੀਆਂ।
ਸ਼ੁਰੂ ਆ।
ਨਹੀਂ ਸ਼ੁਰੂ ਹੈਗੀਆਂ।
ਸ਼ੁਰੂ ਆ। ਸ਼ੁਰੂ, ਸ਼ੁਰੂ, ਸ਼ੁਰੂ।
ਨਹੀਂ ਹੈਗੀਆਂ ਕੁੱਤਿਆ।
ਫੋਟੋ ਖਿੱਚ ਦੇ ਮੇਰੀ। ਰੁਕ ਜਾ, ਰੁਕ ਜਾ। ਸਟ੍ਰੀਕ ਪਾਣ ਦੇ ਮੈਨੂੰ।
ਚੱਲ ਉਧਰ ਬੈਠ।
ਵੀਡੀਓ ਬਲੌਗ ਬਣਾਈ ਜਾਂਦੇ ਆ।
ਕੌਫੀ ਪੀਣੇ ਚਲੇ।
ਬਾਏ
ਚੱਲ ਯਾਰ, ਗੇੜੀ ਮਾਰਨ ਚੱਲੀਏ। Bro, I'm getting fat. ਮੈਂ ਖਾਂਦੇ ਪੀਂਦੇ ਘਰ।
ਉਧਰ ਬੈਠ। ਚੱਲ ਠੀਕ ਆ, ਓਕੇ, ਡਨ।
ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਗੁੱਸੇ ਰਹਿ ਜਾਂਦੇ ਨੀ ਮੈਂ ਖੜਕਾਉਣੀ ਆ, ਮੁੰਡਿਆ ਰਾਜੀ ਗੁੱਸੇ ਰਹਿ ਜਾਂਦੇ ਨੀ ਖੜਕਾਉਣੀ ਆ।
धीरे धीरे मुझसे दूर हो गया। मुझे लगता था कि
ਸਾਰੇ ਕਹਿੰਦੇ ਵੈਰੀ ਨਾਈਸ ਬੇਟੀ, ਬੇਟੀ ਬਹੁਤ ਖਰਾਬ ਆ।
ਮੈਨੂੰ ਮੇਰੀ ਸੱਸ ਬੜੀ ਕਵੱਟੀ, ਮੈਨੂੰ ਪਾਉਣ ਨਾ ਮੇਰੀ, ਮੇਰੀ ਮਾਂ ਬੜੀ ਕਵੱਟੀ, ਮੈਨੂੰ ਦਵਾਵੇ ਨਾ ਬੈਗ ਬਾਹਰ।
ਮੰਮੀ ਦੇਖ ਲਾ, ਮੇਰੇ ਤੇ ਬੋਲੀ ਬਣਾਉਂਦੀ ਹੈ, ਮੇਰੀ ਮਾਂ ਬੜੀ ਕੁਪੱਤੀ, ਮੈਨੂੰ ਲੈ ਕੇ ਨਾ ਦੇਵੇ ਬੈਗ।
ਮੇਰੀ ਮਾਂ ਬੜੀ ਕਵੱਟੀ, ਮੈਨੂੰ ਲੈ ਕੇ ਨਾ ਦੇਵੇ ਬੈਗ।
ਹਾਂ, ਸੁਣ ਲਓ, ਇਹ ਬਹੁਤ ਪਿਆਰੀ ਬੇਟੀ ਦੇਖੋ।
ਮੈਂ ਵੀ ਮੇਰੀ ਮਾਂ ਖੜਕਾਉਣੀ ਆ।
ਕਹਿੰਦੀ ਮੈਂ ਵੀ ਮੇਰੀ ਮਾਂ ਖੜਕਾਉਣੀ ਆ।
ਸੱਸ ਬੜੀ ਕਵੱਟੀ, ਮੈਨੂੰ ਪਾਉਣ ਨਾ ਦੇਵੇ।
ਇਹੋ ਜਿਹਾ ਕੁਛ ਸਿੱਖੋਗੇ ਫੋਨਾਂ ਤੋਂ, ਸਾਡੇ ਵੇਲੇ ਫੋਨ ਨਹੀਂ ਹੁੰਦਾ ਸੀ, ਤੈਨੂੰ ਐ ਪਤਾ?
ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਗੁੱਸੇ ਰਹਿ ਜਾਂਦੇ ਨੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਗੁੱਸੇ ਰਹਿ ਜਾਂਦੇ ਨੀ ਮਾਂ ਖੜਕਾਉਣੀ ਆ। ਇਹ ਮੈਂ ਬਿਨਾਂ ਗਾਣੇ ਦਾ ਇਹ ਤੋਂ ਵੀ ਸੁਣਾ ਲੂੰ।
ਸੁਣਾ ਚੱਲ।
ਸੁਣਾਵਾਂ ਹੌਲੀ ਬੋਲੀ? ਆਹੋ, ਮੇਰੀ ਸੱਸ ਬੜੀ ਕਵੱਟੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਗੁੱਸੇ ਰਹਿ ਜਾ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਗੁੱਸੇ ਰਹਿ ਜਾ।
ਮੁੰਡਿਆ ਰਾਜੀ ਰਹਿ ਜਾ ਗੁੱਸੇ।
ਚੱਲ ਮੈਂ ਤੈਨੂੰ ਬਹੁਤ ਬੋਲੀਆਂ ਸੁਣਾਵਾਂ?
ਹਾਂ, ਸੁਣਾ ਚੱਲ।
ਫੜ ਜਾ। ਪੰਜਾਬੀ ਬੋਲੀਆਂ।
ਦੇਖ, ਦੇਖ, ਤੈਨੂੰ ਕੋਈ ਨਹੀਂ ਆਉਂਦੀ?
ਆਉਂਦੀ ਐ। ਬਾਰੀ ਬਰਸੀ ਖੱਟਣ। ਓ, ਇਹ ਮੈਂ ਆਪਦੇ ਲਈ ਬਣਾਉਂ ਇੱਕ। ਪਹਿਲਾਂ ਮੈਂ ਇੱਕ ਚੀਜ਼ ਬਣਾਉਣਾ। ਆਹੋ, ਭੂਆ, ਆਹੋ, ਫੁੱਫੜ ਮਾਰੇ ਝਾੜੂ, ਭੂਆ ਮੇਰੀ ਐਸ਼ ਕਰੇ। ਫੁੱਫੜ ਮਾਰੇ ਝਾੜੂ, ਭੂਆ ਮੇਰੀ ਐਸ਼ ਕਰੇ। ਇੱਕ ਉਹ ਸੀ, ਆਹੋ, ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਮੇਰੀ ਐਸ਼ ਕਰੇ। ਫੁੱਫੜ ਮਾਰੇ ਝਾੜੂ, ਭੂਆ ਮੇਰੀ ਐਸ਼ ਕਰੇ। ਫੁੱਫੜ ਮਾਰੇ ਝਾੜੂ।
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਜਾ ਆਪਾਂ ਦੋਨੇ ਨੱਚੀਏ ਚਾਚੇ ਤਾਏ ਦੀ ਕੁੜੀ। ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਲਾ ਕੇ ਛਾਵੇਂ ਬਹਿ ਕੇ ਖਾਵਾਂਗੇ। 26 ਜਨਵਰੀ ਨੂੰ ਇੱਕ ਲਿਕ ਪਾਵਾਂਗੇ, 26 ਜਨਵਰੀ ਨੂੰ ਇੱਕ ਲਿਕ ਪਾਵਾਂਗੇ। ਹਾਂ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ। ਭੱਜੋ ਵੀਰੋ ਨੀ ਬਾਪੂ ਕੱਲਾ ਮੈਸਾਂ ਚਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੈਸਾਂ ਚਾਰਦਾ। ਹਾਂ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੈਂ ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਉੱਚੇ ਟਿੱਬੇ ਮੈਂ ਝਾਂਜਰ ਧੋਂਦੀ, ਝਾਂਜਰ ਨਿਕਲੀ ਚਿੱਟੀ ਚਿੱਟੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ, ਮੇਰੇ ਮਾਪਿਆਂ ਦੀ ਬੋਲੀ ਮਿੱਠੀ ਮਿੱਠੀ। ਉੱਚੇ ਟਿੱਬੇ ਮੈਂ ਪਾਥੀਆਂ ਪੱਥਦੀ, ਉੱਚੇ ਟਿੱਬੇ ਮੈਂ ਪਾਥੀਆਂ ਪੱਥਦੀ, ਉੱਤੋਂ ਹੀ ਲੰਘ ਗਿਆ ਹਾਥੀ। ਜੇ ਮੈਨੂੰ ਪਤਾ ਹੁੰਦਾ ਚੱਕ ਕੇ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ ਚੱਕ ਕੇ ਮਾਰਦੀ ਪਾਥੀ। ਮੈਂ ਗਈ ਸੀ ਮੇਲੇ ਤੇ, ਡੁੱਲੂ ਮੇਰੇ ਮਗਰੇ ਮਗਰੇ ਆ ਗਿਆ। ਮੈਂ ਖਾਧਾ ਭੁਜੀਆ, ਉਹ ਗੋਲ ਗੱਪੇ ਖਾ ਗਿਆ। ਅੜ ਗਿਆ ਗੋਲ ਗੱਪਾ ਨੀ ਸੰਗ ਦੇ ਵਿੱਚ। ਹਾਂ।
ਇਹ ਕਿਹੜੀ ਬੋਲੀ ਸੀ?
ਉਹਦੀ, ਉਹ ਕੁੜੀ ਜੀ ਨਹੀਂ ਬਣਾਉਂਦੀ ਹੁੰਦੀ ਨੇਸ਼ਰਾ। ਹਾਂ, ਜਾ ਇਹਦੇ ਉੱਤੇ ਦਿਖਾਵਾਂ ਤੈਨੂੰ।
ਹਾਂ।
ਓਏ ਹੋਏ।
ਮੈਂ
ਦੇਖ ਮੈਂ ਸੈਮਸੰਗ ਦਾ ਫੋਨ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ। ਬਹੁਤ ਵਧੀਆ ਬੇਟੀ ਨੇ ਸੌਂਗ ਸੁਣਾਇਆ ਜੀ। ਕੁਦਰਤ ਪਾਸ ਹੋ ਗਈ? ਹਾਂਜੀ, ਕੁਦਰਤ ਪਾਸ ਹੋ ਗਈ ਹੈ ਜੀ, ਰਿਜ਼ਲਟ ਆ ਗਿਆ।
ਜੈ ਜੈਕਾਰ ਕਰਾ ਆ ਕੁੜੀ। ਝਾੜ ਦੀ ਟਾਕੀ ਨੂੰ ਹੱਥ ਪਵਾ ਦਿਆਂਗੇ। ਲੈ ਸੁਣ ਲੈ ਭੈਣ ਜੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਿਆਜ਼। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਿਆਜ਼। ਜੈ ਜੈ।
ਬਸ ਓਕੇ।
ਆਈ ਛੋੜ ਦਿਓ, ਸੂਟ ਨਾਨੀ ਦਾ ਵੀ ਰਸਤਾ ਛੋੜ ਦਿਓ, ਆਈ ਰਸਤਾ ਛੋੜ ਦਿਓ।
ਇਹ ਤਾਂ ਵਿਹਲੀ ਹੈ ਜੀ, ਮੈਂ ਕੰਮ ਕਰਨਾ। ਚੱਲ ਠੀਕ ਹੈ, ਬਾਏ ਕਰ ਦੋ ਸਾਰਿਆਂ ਨੂੰ। ਬਾਏ ਕਰ ਦੋ।
ਆਈ ਰਸਤਾ ਛੋੜ ਦਿਓ।
ਚੰਗਾ, ਬਾਏ ਕਰ ਦੇ।
ਆਹ ਸੁਣੋ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਗਿੱਜ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਪੀਜ਼ੇ ਤੇ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ?
ਦੀ ਹਾਲੇ ਰੋਣਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਨੀ ਗਿੱਚ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿੱਚ ਗਈ ਪੀਜ਼ੇ ਤੇ।